ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੱਜ ਤੁਹਾਡੇ ਨਾਲ ਦੋ herbicide, ਜਿਹੜੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਅੜੀਅਲ ਹੋ ਚੁੱਕਿਆ, ਹੋਰ ਜਿਹੜੇ ਆਪਣੇ ਟੈਕਨੀਕਲ ਨੇ, ਜਿਵੇਂ ਆਪਣੇ ਲੀਡਰ ਵਾਲਾ ਟੈਕਨੀਕਲ ਹੈ ਜਾਂ ਆਪਣਾ ਆਈਸੋਪ੍ਰੋਟਿਊਰਾਨ ਦੇ ਨਾਲ ਕੰਟਰੋਲ ਨਹੀਂ ਹੁੰਦਾ, ਉੱਥੇ ਜਿਹੜੇ ਇਹ ਟੈਕਨੀਕਲ ਨੇ, ਇਹ herbicide ਨੇ, ਬੜੇ ਵਧੀਆ ਤਰੀਕੇ ਦੇ ਨਾਲ ਅੜੀਅਲ ਗੁੱਲੀ ਡੰਡੇ ਨੂੰ ਚੰਗੀ ਤਰ੍ਹਾਂ ਕੰਟਰੋਲ ਕਰਦੇ ਨੇ। ਕਿਉਂਕਿ ਆਪਣੀ ਕਣਕ ਦੀ ਫਸਲ ਦੇ ਵਿੱਚ ਜਿਹੜਾ ਮੁੱਖ ਆਪਣਾ ਨਦੀਨ ਮੰਨੀਏ ਤਾਂ ਆਪਣਾ ਗੁੱਲੀ ਡੰਡਾ। ਜੇਕਰ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਹੈਵੀ ਹੋ ਜਾਂਦਾ, ਜ਼ਿਆਦਾ ਹੋ ਜਾਂਦਾ, ਆਪਣੀ ਕਣਕ ਦੀ ਫਸਲ ਦੇ ਝਾੜ ਤੇ ਕਾਫੀ ਪ੍ਰਭਾਵ ਪੈਂਦਾ। ਮੰਨ ਕੇ ਚਲੋ 35-40% ਇਹਦੇ ਨਾਲ ਜੇਕਰ ਆਪਣੇ ਖੇਤਾਂ ਵਿੱਚ ਜ਼ਿਆਦਾ ਗੁੱਲੀ ਡੰਡਾ ਹੋ ਜਾਂਦਾ ਤਾਂ 35-40% ਆਪਣੇ ਜਿਹੜਾ ਝਾੜ ਦਾ ਨੁਕਸਾਨ ਕਰ ਜਾਂਦਾ। ਇਹਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਵੇਂ ਜਿਵੇਂ ਆਪਣੇ ਖੇਤਾਂ ਦੇ ਵਿੱਚ ਲੰਮੇ ਸਮੇਂ ਤੱਕ ਰਹੇਗਾ, ਅਗਾਂਹ ਆਪਣੇ ਇਸ ਦਾ ਬੀਜ ਬਣੇਗਾ ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਬਹੁਤ ਮਾਤਰਾ ਦੇ ਵਿੱਚ ਤੇ ਅੜੀਅਲ ਹੋ ਜਾਂਦਾ। ਇਹਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਿਹੜੇ ਅੱਜ ਦੇ ਟੈਕਨੀਕਲ ਨੇ, ਇਹ ਆਪਣੇ ਇੱਕ ਸਖਤ ਨਦੀਨਨਾਸ਼ਕ ਨੇ। ਜਿੱਥੇ ਆਪਣੇ ਦੂਜੇ ਟੈਕਨੀਕਲ ਕੰਮ ਨਹੀਂ ਕਰਦੇ, ਉੱਥੇ ਇਹ ਟੈਕਨੀਕਲ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਗੁੱਲੀ ਡੰਡੇ ਨੂੰ ਤੇ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਚੰਗੀ ਤਰ੍ਹਾਂ ਕੰਟਰੋਲ ਕਰਦੇ ਨੇ। ਬਾਕੀ ਇਹਨਾਂ ਨੂੰ ਵਰਤਣ ਤੋਂ ਪਹਿਲਾਂ ਜਿਹੜੀਆਂ ਕੁਝ ਸਾਵਧਾਨੀਆਂ ਆਪਾਂ ਨੂੰ ਵਰਤਣੀਆਂ ਬਹੁਤ ਜ਼ਰੂਰੀ ਨੇ। ਜੇਕਰ ਆਪਾਂ ਸਾਵਧਾਨੀਆਂ ਨਹੀਂ ਵਰਤਦੇ ਤਾਂ ਆਪਣੀ ਜਿਹੜੀ ਫਸਲ ਦਾ ਨੁਕਸਾਨ ਆਪਣਾ ਹੋ ਜਾਂਦਾ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਹੈਗੇ ਜੀ ਆਪਣੇ ACM 9 ਆਪਣਾ herbicide ਤੇ ਇੱਕ ਸ਼ਗਨ 21-11, ਦੋਨਾਂ ਦੇ ਵਿੱਚ ਜਿਹੜੇ ਆਪਣੇ ਟੈਕਨੀਕਲ ਸੇਮ ਨੇ। ਇਹਦੇ ਵਿੱਚ ਜਿਹੜਾ ਆਪਣਾ ਸ਼ਗਨ 21-11, ਇਹਦੇ ਵਿੱਚ ਆਪਣਾ ਮੈਟਰੀਬਿਊਜਨ, ਜਿਹੜਾ ਕਿ ਸਨਕੋਰ ਵਾਲਾ ਟੈਕਨੀਕਲ 42% ਹੁੰਦਾ, ਜਿਹੜਾ ਆਪਣਾ ਟੌਪਿਕ ਵਾਲਾ ਕਲੋਡੀਨਾਫੋਪ 12% ਹੁੰਦਾ। ਕੁਝ ਕਿਸਾਨ ਵੀਰ ਆਪਣੇ ਲੀਡਰ ਦੇ ਨਾਲ ਵੀ ਆਪਣਾ ਮੈਟਰੀ ਨੂੰ ਆਪਣੇ ਤੌਰ ਤੇ ਵਰਤ ਕੇ, ਯਾਨੀ ਕਿ 25-30 ਗ੍ਰਾਮ ਵਰਤ ਕੇ ਆਪਣੀ ਜਿਹੜੇ ਗੁੱਲੀ ਡੰਡੇ ਨੂੰ ਕੰਟਰੋਲ ਕਰਦੇ ਨੇ। ਇਹ ਆਪਣੇ ਇੱਕ ਕੰਪਨੀ ਵੱਲੋਂ ਮਿਕਸ ਕੀਤੇ ਹੋਏ ਜਿਹੜੇ ਟੈਕਨੀਕਲ ਨੇ। ਇਹ ਸ਼ਗਨ 21-11 ਦੇ ਵਿੱਚ 42% ਮੈਟਰੀਬਿਊਜਨ ਸਨਕੋਰ ਵਾਲਾ ਟੈਕਨੀਕਲ, ਕਲੋਡੀਨਾਫੋਪ ਦੇ ਵਿੱਚ 12% ਜਿਹੜਾ ਟੌਪਿਕ ਵਾਲਾ ਆਪਣਾ ਟੈਕਨੀਕਲ ਹੈ। ਤੇ ਜਿਹੜਾ ACM 9 ਹੈ, ਇਹਦੇ ਵਿੱਚ ਜਿਹੜਾ ਆਪਣਾ ਕਲੋਡੀਨਾਫੋਪ ਟੌਪਿਕ ਵਾਲਾ ਜਿਹੜਾ ਟੈਕਨੀਕਲ ਹੈ 9% ਹੈ ਤੇ ਜਿਹੜਾ ਆਪਣਾ ਮੈਟਰੀਬਿਊਜਨ ਸਨਕੋਰ ਵਾਲਾ ਟੈਕਨੀਕਲ ਹੈ 20% ਹੈ। ਇਹ ਜਾਣੀ ਕਿ ਦੋਨੋਂ ਜਿਹੜੇ ਕਿ ਸਖਤ ਨਦੀਨਨਾਸ਼ਕ ਨੇ, ਜਿੱਥੇ ਅੜੀਅਲ ਗੁੱਲੀ ਡੰਡਾ ਹੋ ਚੁੱਕਿਆ ਉੱਥੇ ਹੀ ਆਪਣੇ ਕਿਸਾਨ ਵੀਰਾਂ ਨੂੰ ਵਰਤਣ, ਕਿਉਂਕਿ ਇਹ ਆਪਣਾ ਫਾਇਦੇ ਦੇ ਥਾਂ ਤੇ ਨੁਕਸਾਨ ਵੀ ਕਰ ਸਕਦਾ ਫਸਲ ਦਾ। ਜਿਹੜੀਆਂ ਆਪਣੀਆਂ ਹਲਕੀਆਂ ਜਾਂ ਰੇਤਲੇ ਵਾਹਨ ਨੇ, ਇਸ ਜਿਹੜੇ ਆਪਣੇ ਕਿਸਾਨ ਨਾ ਵਰਤਣ, ਕਿਉਂਕਿ ਉਹਨਾਂ ਖੇਤਾਂ ਦੇ ਵਿੱਚ ਜਿਹੜਾ ਆਪਣਾ ਕਣਕ ਦਾ ਨੁਕਸਾਨ ਇਹ ਆਪਣੀ ਜਿਹੜੀ herbicide ਕਰ ਸਕਦੇ ਨੇ। ਜਿਹੜੇ ਕਿਸਾਨ ਵੀਰਾਂ ਨੇ ਆਪਣੇ 826 ਵੈਰਾਈਟੀ, 327 ਵੈਰਾਈਟੀ ਆਪਣੀਆਂ ਭਾਰੀਆਂ ਜ਼ਮੀਨਾਂ ਵਿੱਚ ਲੱਗੀ ਏ, ਉਹਨਾਂ ਵਿੱਚ ਇਹ ਆਪਾਂ ਵਰਤ ਸਕਦੇ ਹਾਂ, ਕਿਉਂਕਿ ਭਾਰੀਆਂ ਜ਼ਮੀਨਾਂ ਵਿੱਚ ਜਿਹੜਾ ਥੋੜ੍ਹਾ ਕੁ ਜਿਹੜਾ ਕਣਕ ਝਟਕਾ ਸਹਿਣ ਕਰ ਜਾਂਦੀ ਹੈ। ਜੇਕਰ ਉਹ ਵੈਰਾਈਟੀਆਂ ਆਪਾਂ ਹਲਕੇ ਜਾਂ ਰੇਤਲੇ ਵਾਹਨਾਂ ਵਿੱਚ ਲਾਈਆਂ ਨੇ ਤਾਂ ਉਹ ਕਿਸਾਨ ਵੀਰ ਇਹਨੂੰ ਨਾ ਵਰਤਣ। ਜੇ ਵਰਤਣਾ ਤੁਸੀਂ ਆਪਣੇ ਤਜਰਬੇ ਅਨੁਸਾਰ ਥੋੜ੍ਹੀ ਏਰੀਏ ਦੇ ਵਿੱਚ ਪਹਿਲਾਂ ਟਰਾਇਲ ਕਰ ਸਕਦੇ ਹੋ, ਫਿਰ ਉਹ ਵੀ ਆਪਾਂ ਜੇਕਰ ਆਪਣੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਅੜੀਅਲ ਤਾਂ ਵਰਤੋ, ਵੈਸੇ ਇਸ ਨੂੰ ਵਰਤਣ ਦੀ ਜ਼ਰੂਰਤ ਨਹੀਂ, ਕਿਉਂਕਿ ਆਪਣੇ ਹੋਰ ਵੀ ਟੈਕਨੀਕਲ ਨੇ। ਜੇ ਆਪਣੇ ਖੇਤਾਂ ਵਿੱਚ ਅੜੀਅਲ ਗੁੱਲੀ ਡੰਡਾ ਨਹੀਂ ਹੈ ਤਾਂ ਆਪਾਂ ਹੋਰ ਟੈਕਨੀਕਲ ਵੀ ਆਪਾਂ ਆਪਾਂ ਵਰਤ ਕੇ ਆਪਣੀ ਜਿਹੜੀ ਗੁੱਲੀ ਡੰਡੇ ਨੂੰ ਕੰਟਰੋਲ ਕਰ ਸਕਦੇ ਹਾਂ। ਬਾਕੀ ਹਲਕੇ ਰੇਤਲੇ ਵਾਹਨਾਂ ਵਿੱਚ ਇਸ ਨੂੰ ਨਾ ਵਰਤੋ, ਕਿਉਂਕਿ ਉਹ ਆਪਣਾ ਕਣਕ ਦਾ ਨੁਕਸਾਨ ਕਰ ਜਾਂਦਾ। ਇਹਦਾ ਕਾਰਨ ਹੁੰਦਾ ਕਿ ਆਪਣੇ ਮੈਗਨੀਜ਼ ਦੀ ਘਾਟ। ਇਹ ਜਿਹੜੇ ਆਪਾਂ ਸਪਰੇਅ ਕਰਨ ਜਾਂ ਕੋਈ ਵੀ ਆਪਾਂ ਟੈਕਨੀਕਲ herbicide ਵਰਤਦੇ ਹਾਂ, ਉਹਦੇ ਸਪਰੇਅ ਕਰਨ ਦੇ ਨਾਲ ਜਿਹੜੇ ਮਾੜੇ ਸਖਤ ਹੁੰਦੇ ਨੇ, ਉਹਦੇ ਸਪਰੇਅ ਕਰਨ ਨਾਲ ਜਿਹੜੇ ਆਪਣੇ ਮੈਗਨੀਜ਼ ਦੀ ਘਾਟ ਜ਼ਿਆਦਾ ਆ ਜਾਂਦੀ ਹੈ। ਜਿਹੜੇ ਖੇਤਾਂ ਵਿੱਚ ਪਹਿਲਾਂ ਹੀ ਮੈਗਨੀਜ਼ ਦੀ ਘਾਟ ਹੁੰਦੀ, ਜਿਵੇਂ ਹਲਕੇ ਜਾਂ ਰੇਤਲੇ ਵਾਹਨਾਂ ਦੇ ਵਿੱਚ, ਉਹ ਫਿਰ ਕਣਕ ਸੜ ਜਾਂਦੀ ਹੈ। ਇੱਕ ਤਾਂ ਇਸ ਦੇ ਆਪਣੇ ਇਹ ਆਪਣੇ ਸਖਤ ਨਦੀਨਨਾਸ਼ਕ ਕਾਰਨ, ਇੱਕ ਆਪਣੇ ਮੈਟਰੀ ਜਿਹੜੀ ਆਪਣੀ ਮੈਗਨੀਜ਼ ਦੀ ਘਾਟ ਜ਼ਿਆਦਾ ਆਉਣ ਦੇ ਕਾਰਨ ਜਿਹੜੇ ਆਪਣੇ ਕਣਕ ਦਾ ਦੂਹਰਾ ਨੁਕਸਾਨ ਹੋ ਜਾਂਦਾ। ਇਸ ਕਰਕੇ ਹਲਕੇ ਰੇਤਲੇ ਵਾਹਨਾਂ ਵਿੱਚ ਇਸ ਨੂੰ ਕਿਸਾਨ ਵੀਰ ਨਾ ਵਰਤਣ। ਜੇ ਵਰਤਣਾ ਤੁਸੀਂ ਆਪਣੇ ਤਜਰਬੇ ਅਨੁਸਾਰ ਵਰਤ ਸਕਦੇ ਹੋ। ਜੇਕਰ ਆਪਾਂ ਇਹਨਾਂ ਦੀ ਡੋਜ਼ ਦੀ ਆਪਾਂ ਮਾਤਰਾ ਦੀ ਗੱਲ ਕਰੀਏ ਤਾਂ ਜਿਹੜਾ ਆਪਣਾ ਸ਼ਗਨ 21/11, ਇਹਦੀ ਆਪਾਂ 200 ਗ੍ਰਾਮ ਪ੍ਰਤੀ ਏਕੜ ਦੀ ਡੋਜ਼ ਲੈਣੀ ਹੈ। ਜਿਹੜਾ ਆਪਣਾ ACM 9 ਹੈ, ਇਹਦੀ ਆਪਾਂ 240 ਗ੍ਰਾਮ ਪ੍ਰਤੀ ਏਕੜ ਡੋਜ਼ ਲੈਣੀ ਹੈ। ਤੇ ਇਹ ਜਿਹੜਾ ਵਰਤਣਾ ਕਣਕ ਤਕਰੀਬਨ ਬਿਜਾਈ ਤੋਂ 30 ਦਿਨਾਂ ਤੋਂ ਲੈ ਕੇ 40 ਦਿਨ ਤੱਕ ਹੋਣੀ ਚਾਹੀਦੀ। 40 ਦਿਨ ਤੋਂ ਬਾਅਦ ਵੀ ਨਹੀਂ ਵਰਤਣਾ ਤੇ 30 ਦਿਨ ਤੋਂ ਪਹਿਲਾਂ ਵੀ ਨਹੀਂ ਆਪਾਂ ਵਰਤਣਾ। ਤੇ ਜਿਹੜੀ ਆਪਣਾ ਇਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਕਿਸਾਨ ਵੀਰੋ, ਇਹ ਜਿਹੜੇ ਦੋਨੋਂ ਟੈਕਨੀਕਲ ਨੇ ਆਪਣੇ ਪੱਤਿਆਂ ਰਾਹੀਂ ਵੀ ਅਸਰ ਕਰਦੇ ਨੇ ਤੇ ਜਿਹੜਾ ਆਪਣਾ ਜ਼ਮੀਨ ਰਾਹੀਂ ਵੀ, ਜੜ੍ਹਾਂ ਰਾਹੀਂ ਵੀ ਇਹ ਜਿਹੜੇ ਆਪਣੇ ਨਦੀਨਾਂ ਨੂੰ ਕੰਟਰੋਲ ਕਰਦੇ ਨੇ। ਤਕਰੀਬਨ ਹੀ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਆਪਣੇ ਨਦੀਨਾਂ ਦਾ ਵਾਧਾ ਰੁਕ ਜਾਂਦਾ ਤੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਪੱਤਿਆਂ ਦਾ ਪੀਲਾ ਪੈਣਾ ਸ਼ੁਰੂ ਹੋ ਜਾਂਦਾ। ਫਿਰ ਹੌਲੀ ਹੌਲੀ ਜਿਹੜੇ ਆਪਣੇ ਨਦੀਨ ਮਰਨੇ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜਾ ਆਪਣਾ ਇਹਦਾ ਪਾਣੀ ਲੈਣਾ, ਇਹ ਆਪਾਂ 100, 125 ਲੀਟਰ ਤੋਂ ਲੈ ਕੇ 150 ਲੀਟਰ ਪਾਣੀ ਲੈਣਾ। ਤੇ ਜਿਹੜੀ ਆਪਾਂ ਦਵਾਈ ਜਿਹਦੇ ਵਿੱਚ ਮਿਕਸ ਕਰਨੀ ਕਿਸਾਨ ਵੀਰੋ, ਉਹ ਆਪਣਾ ਤਾਜ਼ਾ ਪਾਣੀ, ਯਾਨੀ ਕਿ ਜਿਹੜਾ ਆਪਾਂ ਪਾਣੀ ਵਰਤਣਾ 150 200 ਲੀਟਰ ਆਪਣਾ ਤਾਜ਼ਾ ਪਾਣੀ ਚਾਹੀਦਾ, ਫਿਰ ਜਿਹੜੀ ਆਪਣੀ ਦਵਾਈ ਇਹ ਬਹੁਤ ਵਧੀਆ ਤਰੀਕੇ ਨਾਲ ਅਸਰ ਕਰਦੀ ਹੈ। ਤੇ ਜਿਹੜਾ ਇਹ ਸਪਰੇਅ ਕਰਨੀ ਕਿਸਾਨ ਵੀਰੋ, ਜਿੱਥੇ ਵੀ ਆਪਾਂ ਕਰਨੀ, ਚਾਹੇ ਹਲਕੇ ਜਾਂ ਆਪਣੇ ਭਾਰੇ ਵਾਹਨ ਨੇ, ਭਾਰੇ ਵਾਹਨਾਂ ਦੇ ਵਿੱਚ ਵੀ ਇੱਕ ਵਾਰ ਜਿਹੜੀ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਮੈਗਨੀਜ਼ ਦੀ ਸਪਰੇਅ ਜ਼ਰੂਰ ਕਰੋ, ਕਿਉਂਕਿ ਇੱਕ ਸਖਤ ਨਦੀਨਨਾਸ਼ਕ ਨੇ, ਕਿਉਂਕਿ ਇੱਕ ਵਾਰੀ ਥੋੜ੍ਹਾ ਕੁ ਝਟਕਾ ਕਣਕ ਨੂੰ ਜ਼ਰੂਰ ਲੱਗਦਾ। ਜਿਹੜੇ ਭਾਰੇ ਵਾਹਨ ਨੇ ਥੋੜ੍ਹਾ ਸਹਿਣ ਕਰ ਜਾਂਦੀਆਂ ਨੇ ਜ਼ਮੀਨਾਂ, ਤੇ ਜਿਹੜੇ ਹਲਕੇ ਵਾਹਨ ਨੇ ਉਹ ਫਿਰ ਜਿਹੜਾ ਝਟਕਾ ਸਹਿਣ ਨਹੀਂ ਕਰ ਜਾਂਦੇ ਨੇ, ਜਿਹੜੇ ਆਪਣੇ ਕਣਕ ਦਾ ਜ਼ਿਆਦਾ ਨੁਕਸਾਨ ਹੁੰਦਾ। ਜਦੋਂ ਵੀ ਆਪਾਂ ਸਪਰੇਅ ਕਰਨੀ ਹੈ, ਧੁੱਪ ਵੇਲੇ ਕਰੋ, ਜਦੋਂ ਹਵਾ ਨਾ ਚੱਲਦੀ ਹੋਵੇ। ਤੇ ਜਿਹੜੀ ਆਪਾਂ ਨੋਜ਼ਲ ਵਰਤਣੀ ਹੈ ਕੱਟ ਵਾਲੀ, ਟੱਕ ਵਾਲੀ, ਜਿਹੜੇ ਆਪਾਂ ਆਮ ਨੋਜ਼ਲ ਵਰਤਦੇ ਹਾਂ, ਜਿਵੇਂ ਆਪਾਂ ਜਿਹਨੇ ਨਦੀਨਨਾਸ਼ਕ ਆਪਾਂ ਕੀਟਨਾਸ਼ਕ ਸਪਰੇਹਾਂ ਕੀਤੀਆਂ ਨੇ ਪਿੱਛੇ ਝੋਨਿਆਂ ਦੇ ਸੀਜ਼ਨ ਦੇ ਵਿੱਚ, ਉਹ ਆਪਾਂ ਸਪਰੇਅ ਆਪਾਂ ਨੋਜ਼ਲਾਂ ਨਹੀਂ ਵਰਤਣੀਆਂ, ਕਿਉਂਕਿ ਉਹਦੇ ਨਾਲ ਜਿਹੜਾ ਆਪਣਾ ਕਣਕ ਦਾ ਜ਼ਿਆਦਾ ਨੁਕਸਾਨ ਹੁੰਦਾ। ਨਦੀਨ ਆਪਣੇ ਘੱਟ ਮਰਦੇ ਨੇ ਤੇ ਜਿਹੜਾ ਆਪਣੇ ਕਣਕ ਦਾ ਨੁਕਸਾਨ ਜ਼ਿਆਦਾ ਹੁੰਦਾ। ਤੇ ਜਦੋਂ ਵੀ ਆਪਾਂ ਕਿਸਾਨ ਵੀਰੋ ਆਪਾਂ ਆਪਣੀ ਕਣਕ ਦੀ ਫਸਲ ਵਿੱਚ ਸਪਰੇਅ ਕਰਨੀ ਹੈ, ਪਹਿਲੇ ਪਾਣੀ ਤੋਂ ਬਾਅਦ ਜਦੋਂ ਆਪਣਾ ਕਣਕ ਦੇ ਵਿੱਚ, ਕਿਉਂਕਿ ਕਣਕ ਵਿੱਚ ਪੂਰੀ ਗਿੱਲ ਨਹੀਂ ਹੋਣੀ ਚਾਹੀਦੀ। ਜੇਕਰ ਆਪਣਾ ਪੈਰ ਖੁੱਭ ਰਿਹਾ, ਪਾਣੀ ਹੈ ਪੂਰੀ ਆਪਣੇ ਯਾਨੀ ਕਿ ਗਾਰਾ ਬਣਿਆ ਹੋਇਆ, ਉਦੋਂ ਆਪਾਂ ਸਪਰੇਅ ਕਰਨੀ, ਜਦੋਂ ਆਪਣੀ ਜ਼ਮੀਨ ਥੋੜ੍ਹੀ ਕੁ। ਇਸ ਜਿਹੜੀ ਸਪਰੇਅ ਕਰਨ ਦਾ, ਜਿੰਨੇ ਵੀ ਨਦੀਨਨਾਸ਼ਕ ਸਪਰੇਹਾਂ ਨੇ ਆਪਣਾ ਕੁਝ ਜਿਵੇਂ ਆਪਾਂ ਨੂੰ ਰਿਜ਼ਲਟ ਨਹੀਂ ਮਿਲਦੇ, ਉਹਨਾਂ ਦੇ ਇਹ ਵੀ ਕਾਰਨ ਹੈਗੇ ਨੇ। ਜਦੋਂ ਆਪਾਂ ਆਪਾਂ ਟੈਂਕੀ ਗਲਤ ਜੋ ਆਪਾਂ ਵਰਤਦੇ ਹਾਂ, ਜਿਵੇਂ ਆਪਾਂ ਹੱਥ ਟੈਂਕੀ ਨਾਲ ਸਪਰੇਅ ਕਰਦੇ ਹਾਂ, ਉਸ ਨਾਲ ਜਿਹੜਾ ਬਹੁਤ ਵਧੀਆ ਰਿਜ਼ਲਟ ਮਿਲਦਾ। ਜਦੋਂ ਆਪਾਂ ਨੋਜ਼ਲ ਨਹੀਂ ਸਹੀ ਵਰਤਦੇ ਜਾਂ ਆਪਾਂ ਜਦੋਂ ਜ਼ਮੀਨ ਆਪਣੀ ਜ਼ਿਆਦਾ ਖੁਸ਼ਕ ਹੁੰਦੀ, ਉਦੋਂ ਆਪਾਂ ਸਪਰੇਅ ਕਰਦੇ ਹਾਂ, ਫਿਰ ਉਹਦਾ ਕਿਸੇ ਵੀ herbicide ਦਾ ਆਪਾਂ ਨੂੰ ਜਿਹੜਾ ਨਦੀਨਨਾਸ਼ਕ ਦਾ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਦਾ। ਜਦੋਂ ਆਪਣੇ ਖੇਤਾਂ ਦੇ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਵੀ ਨਾ ਹੋਵੇ ਕਿ ਆਪਣੀ ਜਿਹੜੀ ਜ਼ਮੀਨ ਪੂਰੀ ਗਿੱਲੀ ਹੋਵੇ, ਨਮੀ ਹੋਣਾ ਜ਼ਰੂਰੀ ਹੈ ਤੇ ਜਿਹੜਾ ਆਪਣਾ ਜ਼ਮੀਨ ਖੁਸ਼ਕ ਵੀ ਨਹੀਂ ਹੋਣੀ ਚਾਹੀਦੀ। ਜੇਕਰ ਜ਼ਮੀਨ ਖੁਸ਼ਕ ਹੋ ਗਈ ਤਾਂ ਫਿਰ ਕਿਸੇ ਵੀ herbicide ਨੇ, ਕੋਈ ਵੀ ਨਦੀਨਨਾਸ਼ਕ ਆਪਣੀ ਜਿਹੜਾ ਪੂਰੀ ਤਰ੍ਹਾਂ ਆਪਣਾ ਅਸਰ ਨਹੀਂ ਕਰਦੀ। ਤੇ ਇੱਕ ਵੀਰ ਆਪਣੇ ਕਿਸਾਨ ਵੀਰ ਗਲਤੀ ਹੋਰ ਕਰਦੇ ਨੇ, ਜਦੋਂ ਆਪਾਂ ਗੁੱਲੀ ਡੰਡਾ ਥੋੜ੍ਹਾ ਵੱਡਾ ਹੋਣ ਦਿੰਦੇ ਹਾਂ। ਕੁਝ ਕਿਸਾਨ ਵੀਰ ਕਹਿੰਦੇ ਕਿ ਥੋੜ੍ਹਾ ਗੁੱਲੀ ਡੰਡਾ ਹੋਰ ਵੱਡਾ ਹੋ ਜੇ, ਕਿਉਂਕਿ ਜਦੋਂ ਕਿਸਾਨ ਵੀਰੋ ਜਿਹੜੀ ਇਹ ਟੈਕਨੀਕਲ ਨੇ, ਚਾਹੇ ਹੋਰ ਵੀ ਟੈਕਨੀਕਲ ਨੇ, ਇਹ ਆਪਣੇ ਸਖਤ ਨਦੀਨਨਾਸ਼ਕ ਨੇ, ਇਹ ਵੀ ਆਪਣੇ 3 ਪੱਤਿਆਂ ਤੋਂ ਲੈ ਕੇ 5 ਪੱਤਿਆਂ ਤੱਕ ਜਿਹੜਾ ਗੁੱਲੀ ਡੰਡੇ ਨੂੰ ਕੰਟਰੋਲ ਕਰਦੇ ਨੇ। ਜਦੋਂ ਉਸ ਤੋਂ ਵੱਡਾ ਗੁੱਲੀ ਡੰਡਾ ਹੋ ਜਾਂਦਾ, ਫਿਰ ਕੰਟਰੋਲ ਕਰਨਾ ਔਖਾ ਹੋ ਜਾਂਦਾ। ਫਿਰ ਆਪਣੇ ਕਿਸਾਨ ਵੀਰ 2-2 3-3 ਟੈਕਨੀਕਲ ਮਿਕਸ ਕਰਕੇ ਸਪਰੇਅ ਕਰਦੇ ਨੇ, ਜਿਹਦੇ ਨਾਲ ਆਪਣਾ ਗੁੱਲੀ ਡੰਡਾ ਚਾਹੇ ਕੰਟਰੋਲ ਹੁੰਦਾ ਨਹੀਂ ਤੇ ਆਪਣੀ ਜਿਹੜੀ ਕਣਕ ਦਾ ਨੁਕਸਾਨ ਆਪਣਾ ਫਸਲ ਦਾ ਕਰਾ ਲੈਂਦੇ ਨੇ। ਬਾਕੀ ਇਹਨਾਂ ਦਵਾਈਆਂ ਦੇ ਨਾਲ ਆਪਾਂ ਨੂੰ ਹੋਰ ਕੋਈ ਵੀ ਚੌੜੇ ਪੱਤੇ ਵਾਲੇ ਜਿਵੇਂ ਐਲਗ੍ਰਿਪ ਹੋ ਗਈ ਜਾਂ 2,4-D spray ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜੇ ਆਪਣੇ ਚੌੜੇ ਪੱਤੇ ਨੂੰ ਵੀ ਕੰਟਰੋਲ ਕਰਦੀ ਏ ਤੇ ਆਪਣੇ ਗੁੱਲੀ ਡੰਡੇ ਨੂੰ ਵੀ ਚੰਗੀ ਤਰ੍ਹਾਂ ਕੰਟਰੋਲ ਕਰਦੀ ਏ। ਬਾਕੀ ਜਿਹੜਾ ਆਪਣੇ ਸਪਰੇਅ ਕਰਨ ਦਾ ਤਰੀਕਾ ਸਹੀ ਹੋਣਾ ਚਾਹੀਦਾ, ਆਪਣੀ ਜ਼ਮੀਨ ਵਿੱਚ ਵੱਤਰ ਹੋਣਾ ਜ਼ਰੂਰੀ ਏ, ਆਪਣੀ ਜਿਹੜੀ ਨੋਜ਼ਲ ਸਹੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਆਪਣੀ ਫਸਲ ਦਾ ਨੁਕਸਾਨ ਨਾ ਹੋਵੇ। ਜੇਕਰ ਆਪਾਂ ਨੋਜ਼ਲ ਵੀ ਗਲਤ ਵਰਤਦੇ ਹਾਂ ਤਾਂ ਆਪਣੀ ਤਾਂ ਵੀ ਕਣਕ ਦਾ ਨੁਕਸਾਨ ਹੁੰਦਾ। ਤੇ ਜਦੋਂ ਵੀ ਆਪਾਂ ਸਪਰੇਅ ਕਰਨੀ ਹੈ, ਧੁੱਪ ਵੇਲੇ ਕਰੋ ਤੇ ਜਿਹੜਾ ਇਹਦਾ ਫੁਹਾਰਾ ਡਬਲ ਫੁਹਾਰਾ ਨਾ ਆਪਣੀ ਫਸਲ ਤੇ ਵੱਜੇ। ਜਦੋਂ ਆਪਣੀ ਕਣਕ ਦੀ ਫਸਲ ਤੇ ਡਬਲ ਫੁਹਾਰਾ ਵੱਜਦਾ, ਉਦੋਂ ਜਿੱਥੇ ਡਬਲ ਫੁਹਾਰਾ ਵੱਜੇਗਾ ਉੱਥੇ ਵੀ ਜਿਹੜੇ ਕਣਕ ਦਾ ਨੁਕਸਾਨ ਹੋਵੇਗਾ। ਬਾਕੀ ਜਿਹੜੇ ਹਲਕੀ ਜਾਂ ਰੇਤਲੇ ਵਾਹਨ ਉਸ ਨੂੰ ਨਾ ਆਪਣੇ ਵਰਤੋ। ਜਿਹੜੇ ਕਿਸਾਨ ਵੀਰਾਂ ਨੇ ਹਲਕੇ ਜਾਂ ਰੇਤਲੇ ਵਾਹਨਾਂ ਦੇ ਵਿੱਚ ਆਪਣੀਆਂ ਜੇ 327 ਜਾਂ 826 ਵੈਰਾਈਟੀ ਲਾਈ ਹੈ, ਉਹ ਨਾ ਵਰਤਣ, ਕਿਉਂਕਿ ਉੱਥੇ ਤਾਂ ਪਹਿਲਾਂ ਹੀ ਮੈਗਨੀਜ਼ ਦੀ ਘਾਟ ਹੁੰਦੀ ਤੇ ਜਿਹਦੇ ਨਾਲ ਆਪਾਂ ਜਦੋਂ ਸਪਰੇਅ ਕਰਾਂਗੇ ਤਾਂ ਹੋਰ ਆਪਣਾ ਨੁਕਸਾਨ ਹੋ ਸਕਦਾ। ਬਾਕੀ ਭਾਰੀਆਂ ਜ਼ਮੀਨਾਂ ਵਿੱਚ ਜਿੱਥੇ ਵੀ ਕਿਸਾਨ ਵੀਰ ਵਰਤਣੀ ਹੈ, ਭਾਰੀ ਜ਼ਮੀਨ, ਡਾਕਰ ਜ਼ਮੀਨ ਦੇ ਵਿੱਚ, ਉੱਥੇ ਵੀ ਆਪਣੇ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਆਪਣੀ ਸੇਫਟੀ ਵਾਸਤੇ, ਕਿਉਂਕਿ ਕਣਕ ਆਪਣੀ ਦਬੇ ਨਾ, ਤੇ ਆਪਣੀ ਮੈਗਨੀਜ਼ ਦੀ ਸਲਫੇਟ ਦੀ ਜ਼ਰੂਰ ਸਪਰੇਅ ਕਰੋ, ਤਾਂ ਜੋ ਜਿਹੜਾ ਆਪਣਾ ਥੋੜ੍ਹਾ ਬਹੁਤਾ ਝਟਕਾ ਵੀ ਆਉਂਦਾ ਤਾਂ ਉਹ ਸਹਿਣ ਕਰ ਜਾਵੇ ਆਪਣੀ ਕਣਕ। ਤੇ ਇੱਕ ਕਿਸਾਨ ਵੀਰੋ ਆਪਾਂ ਵਰਤਣਾ ਵੀ ਉੱਥੇ ਜਿੱਥੇ ਅੜੀਅਲ ਗੁੱਲੀ ਡੰਡਾ ਹੋ ਚੁੱਕਿਆ, ਜਿੱਥੇ ਹੋਰ ਟੈਕਨੀਕਲ ਕੰਮ ਨਹੀਂ ਕਰਦੇ, ਉੱਥੇ ਆਪਾਂ ਵਰਤਣਾ ਮਜਬੂਰੀ ਤੌਰ ਤੇ, ਨਾ ਕਿ ਆਪਾਂ ਆਮ ਜਿਵੇਂ ਵਰਤਦੇ ਉਵੇਂ ਨਹੀਂ ਵਰਤਣਾ। ਤੇ ਬਾਕੀ ਜਿਹੜੀ ਕਣਕ ਤੇ ਜਿਵੇਂ PBW RS1 ਅਤੇ ਉਨਤ PBW 550, ਜਿਹੜੇ ਕਿਸਾਨ ਵੀਰਾਂ ਨੇ ਇਹ ਲਾਈ, ਉੱਥੇ ਇਹ ਨਾ ਛਿੜਕੋ, ਉੱਥੇ ਇਸ ਦਵਾਈ ਦਾ ਉਹਨਾਂ ਕਣਕਾਂ ਤੇ ਮਾੜਾ ਪ੍ਰਭਾਵ ਪੈਂਦਾ। ਬਾਕੀ ਆਪਾਂ ਹੋਰ ਸਾਰੀਆਂ ਵੈਰਾਈਟੀਆਂ ਤੇ ਲਾ ਸਕਦੇ ਹਾਂ। ਬਾਕੀ ਆਪਣੀ ਜ਼ਮੀਨ ਦਾ ਜ਼ਰੂਰ ਹਿਸਾਬ ਕਿਤਾਬ ਰੱਖੋ, ਸਹੀ ਡੋਜ਼ ਪਾਓ। ਇਹ ਨਾ ਹੋਵੇ ਕਿ ਆਪਾਂ ਭਾਰੀ ਜ਼ਮੀਨ ਤੇ, ਜਿਵੇਂ ਕਈ ਕਿਸਾਨ ਵੀਰ ਭਾਰੀ ਜ਼ਮੀਨ 'ਚ ਵਰਤਦੇ, ਉੱਥੇ ਨੁਕਸਾਨ ਨਹੀਂ ਹੁੰਦਾ, ਪਰ ਆਪਾਂ ਉਹਨਾਂ ਵੀ ਵੱਲ ਦੇਖ ਕੇ ਆਪਾਂ ਹਲਕੇ ਜਾਂ ਰੇਤਲੇ ਵਾਹਨਾਂ ਵਿੱਚ ਵੀ ਜਦੋਂ ਸਪਰੇਅ ਕਰਦੇ ਹਾਂ, ਉੱਥੇ ਆਪਣੀ ਕਣਕ ਦਾ ਨੁਕਸਾਨ ਬਹੁਤ ਹੋ ਜਾਂਦਾ। ਤੇ ਬਾਕੀ ਕਿਸਾਨ ਵੀਰੋ ਜਿਹੜਾ ਇਹ ਪਹਿਲੇ ਪਾਣੀ ਤੋਂ ਬਾਅਦ ਵਰਤਣਾ ਤੇ ਜਿਹੜਾ ਆਪਣਾ ਗੁੱਲੀ ਡੰਡੇ ਨੂੰ ਜ਼ਿਆਦਾ ਵੱਡਾ ਨਾ ਹੋਣ ਦਿਆ ਕਰੋ। ਜਦੋਂ ਗੁੱਲੀ ਡੰਡਾ ਆਪਣਾ ਵੱਡਾ ਹੁੰਦਾ, ਉਦੋਂ ਹੀ ਜਿਹੜੀ ਆਪਾਂ ਨੂੰ ਇਹ ਸਮੱਸਿਆ ਆਉਂਦੀ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।